ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਵੇੜਿਆ ਪਾਣੀ ਆਇਆ ਨਹਿਰੋਂ, ਸਾਨੂੰ ਕਣਕ ਲਿਆ ਦੇ ਸ਼ਹਿਰੋਂ। ਵੇੜਿਆ ਪਾਣੀ ਆਇਆ ਨਹਿਰੋਂ, ਸਾਨੂੰ ਕਣਕ ਲਿਆ ਦੇ ਸ਼ਹਿਰੋਂ। ਵੇ ਅਸਾਂ ਵਟਣੀਆਂ ਸੇਵੀਆਂ, ਵੇ ਅਸਾਂ ਵਟਣੀਆਂ ਸੇਵੀਆਂ। ਨੀ ਜਦੋਂ ਆਊਗੀ ਬਹਾਰ, ਕਣਕ ਲਿਆ ਦਊਂਗਾ ਮਣ ਚਾਰ। ਜਦੋਂ ਆਊਗੀ ਬਹਾਰ, ਕਣਕ ਲਿਆ ਦਊਂਗਾ ਮਣ ਚਾਰ। ਉਦੋਂ ਵੱਟ ਲਵੀਂ ਸੇਵੀਆਂ, ਨੀ ਉਦੋਂ ਵੱਟ ਲਵੀਂ ਸੇਵੀਆਂ। ਸੇਵੀਆਂ ਵੱਟ ਡੱਬੇ ਵਿੱਚ ਪਾਈਆਂ, ਸਾਰੇ ਲੋਕੀ ਦੇਣ ਵਧਾਈਆਂ। ਸੇਵੀਆਂ ਵੱਟ ਡੱਬੇ ਵਿੱਚ ਪਾਈਆਂ, ਸਾਰੇ ਲੋਕੀ ਦੇਣ ਵਧਾਈਆਂ। ਨੀ ਕਦੋਂ ਰਿੰਨਾਂਗੇ ਸੇਵੀਆਂ, ਨੀ ਕਦੋਂ ਰਿੰਨਾਂਗੇ ਸੇਵੀਆਂ। ਨੀ ਅੜੀਏ ਡੱਬੇ ਦੇ ਵਿੱਚ ਘਿਓ, ਜਦੋਂ ਆਊ ਮੇਰਾ ਪਿਓ ਉਦੋਂ ਰਿੰਨ ਲਵੀਂ ਸੇਵੀਆਂ, ਨੀ ਉਦੋਂ ਰਿੰਨ ਲਵੀਂ ਸੇਵੀਆਂ। ਵੇੜਿਆ ਲੱਕ ਮੇਰੇ ਨੂੰ ਸਾੜੀ, ਤੇਰੇ ਪਿਓ ਦੀ ਤੌਲੀ ਦਾੜੀ, ਵੇ ਨਹੀਂਓ ਰਿੰਨਣੀਆਂ ਸੇਵੀਆਂ, ਵੇ ਨਹੀਂਓ ਰਿੰਨਣੀਆਂ ਸੇਵੀਆਂ। ਨੀ ਅੜੀਏ ਕੋਠੇ ਉੱਤੇ ਕਾਂ, ਜਦੋਂ ਆਊ ਮੇਰੀ ਮਾਂ। ਨੀ ਅੜੀਏ ਕੋਠੇ ਉੱਤੇ ਕਾਂ, ਜਦੋਂ ਆਊ ਮੇਰੀ ਮਾਂ, ਉਦੋਂ ਰਿੰਨ ਲਵੀਂ ਸੇਵੀਆਂ, ਨੀ ਉਦੋਂ ਰਿੰਨ ਲਵੀਂ ਸੇਵੀਆਂ। ਵੇੜਿਆ ਡੱਬੇ ਦੇ ਵਿੱਚ ਆਟਾ, ਤੇਰੀ ਮਾਂ ਦਾ ਤੋਲਾ ਝਾਟਾ। ਵੇੜਿਆ ਡੱਬੇ ਦੇ ਵਿੱਚ ਆਟਾ, ਤੇਰੀ ਮਾਂ ਦਾ ਤੋਲਾ ਝਾਟਾ। ਨਹੀਂਓ ਰਿੰਨਣੀਆਂ ਸੇਵੀਆਂ, ਵੇ ਨਹੀਂਓ ਰਿੰਨਣੀਆਂ ਸੇਵੀਆਂ। ਨੀ ਅੜੀਏ ਹੱਥ ਮੇਰੇ ਵਿੱਚ ਤੀਰ, ਜਦੋਂ ਆਉਣਗੇ ਮੇਰੇ ਵੀਰ ਉਦੋਂ ਰਿੰਨ ਲਵੀਂ। ਨੀ ਅੜੀਏ ਹੱਥ ਮੇਰੇ ਵਿੱਚ ਤੀਰ, ਜਦੋਂ ਆਉਣਗੇ ਮੇਰੇ ਵੀਰ ਉਦੋਂ ਰਿੰਨ ਲਵੀਂ ਸੇਵੀਆਂ, ਨੀ ਉਦੋਂ ਰਿੰਨ ਲਵੀਂ ਸੇਵੀਆਂ।
ਵੇੜਿਆ ਲੱਕ ਮੇਰੇ ਨੂੰ ਸਾੜੀ, ਤੇਰੇ ਵੀਰਾਂ ਦੀ ਨੀਅਤ ਮਾੜੀ। ਵੇੜਿਆ ਲੱਕ ਮੇਰੇ ਨੂੰ ਸਾੜੀ, ਤੇਰੇ ਵੀਰਾਂ ਦੀ ਨੀਅਤ ਮਾੜੀ। ਵੇ ਨਹੀਂਓ ਰਿੰਨਣੀਆਂ ਸੇਵੀਆਂ, ਵੇ ਨਹੀਂਓ ਰਿੰਨਣੀਆਂ ਸੇਵੀਆਂ। ਵੇੜਿਆ ਕੋਠੇ ਉੱਤੇ ਕਾਂ, ਜਦੋਂ ਆਊਗੀ ਮੇਰੀ ਮਾਂ ਵੇ ਉਦੋਂ ਰਿੰਨਾਂਗੇ। ਵੇੜਿਆ ਕੋਠੇ ਉੱਤੇ ਕਾਂ, ਜਦੋਂ ਆਊਗੀ ਮੇਰੀ ਮਾਂ ਵੇ ਉਦੋਂ ਰਿੰਨਾਂਗੇ ਸੇਵੀਆਂ, ਵੇ ਉਦੋਂ ਰਿੰਨਾਂਗੇ ਸੇਵੀਆਂ, ਵੇ ਉਦੋਂ ਰਿੰਨਾਂਗੇ ਸੇਵੀਆਂ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਜਦੋਂ ਦੀਆਂ ਤੇਰੇ ਨਾਲ ਲਾਵਾਂ ਲਈਆਂ, ਜਦੋਂ ਦੀਆਂ ਤੇਰੇ ਨਾਲ ਲਾਵਾਂ ਲਈਆਂ, ਤਾਨੇ ਮੈਨੂੰ ਮਾਰੇ ਨੇ ਕਈਆਂ। ਸੱਸ ਲੜਦੀ ਕਿ ਸਹੁਰਾ ਲੜਦਾ, ਸੱਸ ਲੜਦੀ ਕਿ ਸਹੁਰਾ ਲੜਦਾ, ਵੇ ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਇੱਧਰ ਮੈਂ ਉਧਰ ਤੇਰੇ ਮਾਪੇ, ਇੱਧਰ ਮੈਂ ਉਧਰ ਤੇਰੇ ਮਾਪੇ, ਮੈਂ ਮੁੱਕ ਜਾਊਂ ਮੁੱਕਣੇ ਨਹੀਂ ਸਿਆਪੇ, ਮੈਂ ਮੁੱਕ ਜਾਊਂ ਮੁੱਕਣੇ ਨਹੀਂ ਸਿਆਪੇ। ਜੇਠ ਲੜਦਾ ਜਠਾਣੀ ਲੜਦੀ ਏ, ਜੇਠ ਲੜਦਾ ਜਠਾਣੀ ਲੜਦੀ ਏ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਤਾਣਾ ਪੇਟਾ ਉਲਝਿਆ ਸਾਰਾ, ਤਾਣਾ ਪੇਟਾ ਉਲਝਿਆ ਸਾਰਾ, ਮੇਰਾ ਨਾ ਕੋਈ ਚੱਲਦਾ ਚਾਰਾ। ਤਾਣਾ ਪੇਟਾ ਉਲਝਿਆ ਸਾਰਾ, ਮੇਰਾ ਨਾ ਕੋਈ ਚੱਲਦਾ ਚਾਰਾ। ਦਿਓਰ ਲੜਦਾ ਦਰਾਣੀ ਲੜਦੀ ਏ, ਦਿਓਰ ਲੜਦਾ ਦਰਾਣੀ ਲੜਦੀ ਏ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ।
ਤੁਰ ਗਈ ਜਦੋਂ ਮੈਂ ਪੇਕੇ ਰੁੱਸ ਕੇ, ਤੁਰ ਗਈ ਜਦੋਂ ਮੈਂ ਪੇਕੇ ਰੁੱਸ ਕੇ, ਫੇਰ ਨੀ ਆਉਂਦੀ ਇੱਥੇ ਮੁੜ ਕੇ। ਤੁਰ ਗਈ ਜਦੋਂ ਮੈਂ ਪੇਕੇ ਰੁੱਸ ਕੇ, ਫੇਰ ਨੀ ਆਉਂਦੀ ਇੱਥੇ ਮੁੜ ਕੇ। ਨਣਦ ਲੜਦੀ ਐ, ਨਣਦੋਈਆ ਲੜਦਾ, ਨਣਦ ਲੜਦੀ ਐ, ਨਣਦੋਈਆ ਲੜਦਾ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ ਵੇ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ।